ਔਰ ਸਭ ਦੁਕਾਨਾਂ ਦੇ ਬੋਰਡ ਸਾਰੇ ਇਹ ਦੇਖੋਗੇ ਵੀ ਇਹਨਾਂ ਦੀ ਆਪਣੀ ਬੋਲੀ 'ਚ। ਅਸੀਂ ਬਾਜ਼ਾਰ 'ਚ ਫਿਰਦੇ ਆ ਵੀ, ਬਾਜ਼ਾਰਾਂ ਦੇ ਬੋਰਡ ਦਿਖਾਉਣ ਲੱਗੇ ਵੀ ਕਿਸੇ ਵੀ ਦੁਕਾਨ ਦੇ ਉੱਤੇ ਜਿਹੜੇ ਬੋਰਡ ਨੇ, ਉਹ ਇਹਨਾਂ ਦੀ ਆਪਣੀ ਜਿਹੜੀ ਤੇਲਗੂ ਬੋਲੀ ਹੈ, ਤੇਲਗੂ 'ਚ ਲੱਗੇ ਹੋਏ ਬੋਰਡ ਨੇ। ਸਾਰੇ ਬੋਰਡ ਦੇ ਉੱਤੇ ਕੋਈ ਹੋਰ ਨਜ਼ਰ ਆਉਂਦਾ? ਇਹ ਦੁਕਾਨ ਦਾ ਬੋਰਡ ਆ, ਸਾਰੀ andhra pradesh ਦੇ ਵਿੱਚ ਤੇਲਗੂ ਲਿਖੀ ਹੋਈ। ਆ ਦੇਖੋ, ਬੱਸਾਂ ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਬੋਰਡ ਇਹਨਾਂ ਦੀ ਤੇਲਗੂ ਚ ਆ, ਤੇਲਗੂ ਚ ਬੋਰਡ, ਤੇਲਗੂ ਚ ਬੋਰਡ ਨੇ। ਉਹ ਪਾਸੇ ਲਿਖਿਆ ਹੋਇਆ ਵੀ ਤੇਲਗੂ ਚ ਆ। andhra pradesh, andhra pradesh ਦੇ ਵਿੱਚ ਤੁਹਾਨੂੰ ਬੋਰਡ, ਅਸੀਂ ਬਾਜ਼ਾਰ 'ਚ ਫਿਰਦੇ ਆ, ਤੁਹਾਨੂੰ ਬੋਰਡਾਂ ਦੇ ਬਾਜ਼ਾਰ ਦਿਖਾਉਣ ਲੱਗੇ ਆ ਵੀ, ਬਾਜ਼ਾਰਾਂ ਦੇ ਬੋਰਡ ਦਿਖਾਉਣ ਲੱਗੇ ਵੀ ਕਿਸੇ ਵੀ ਦੁਕਾਨ ਦੇ ਉੱਤੇ ਜਿਹੜੇ ਬੋਰਡ ਨੇ, ਉਹ ਇਹਨਾਂ ਦੀ ਆਪਣੀ ਜਿਹੜੀ ਤੇਲਗੂ ਬੋਲੀ ਆ, ਤੇਲਗੂ 'ਚ ਲੱਗੇ ਹੋਏ ਬੋਰਡ ਨੇ।
ਹਾਂਜੀ,
ਇਹ ਤੁਹਾਨੂੰ ਅਸੀਂ ਦਿਖਾਉਣੇ ਆ। ਇੱਧਰ ਦਿਖਾ, ਸਾਰੇ ਆ ਬੋਰਡ ਦਿਖਾ ਦੇ। ਸਾਰੇ ਬੋਰਡ ਦੇ ਉੱਤੇ ਕੋਈ ਹੋਰ ਨਜ਼ਰ ਆਉਂਦਾ? ਇਹ ਦੁਕਾਨ ਦਾ ਬੋਰਡ ਆ, ਸਾਰੀ andhra pradesh ਦੇ ਵਿੱਚ ਤੇਲਗੂ ਲਿਖੀ ਹੋਈ ਹੈ। ਔਰ ਸਭ ਦੁਕਾਨਾਂ ਦੇ ਬੋਰਡ ਸਾਰੇ ਇਹ ਦੇਖੋਗੇ ਵੀ ਇਹਨਾਂ ਦੀ ਆਪਣੀ ਬੋਲੀ ਚ। ਉਧਰ ਬਾਜ਼ਾਰ ਨੂੰ ਉਧਰ ਨੂੰ ਲੱਗਦਾ। ਸੋ ਅਸੀਂ ਪੰਜਾਬ ਦੇ ਮੈਂ ਦੁਕਾਨਦਾਰਾਂ ਨੂੰ ਵੀ ਅਪੀਲ ਕਰਦਾ ਕਿ ਯਾਰ ਤੁਸੀਂ ਵੀ ਇਹਨਾਂ ਤੋਂ ਕੁਝ ਸਿੱਖੀਏ ਯਾਰ ਕਿੰਨਾ। ਆ ਦੇਖੋ, ਇੱਧਰ ਦਿਖਾ ਬਾਈ, ਆਹ ਦੁਕਾਨਾਂ ਦੇ ਬੋਰਡ ਦਿਖਾ ਦਿਓ। ਬਾਜ਼ਾਰ ਦੇ ਵਿੱਚ ਅਸੀਂ ਫਿਰਦੇ ਆਂ ਤੇ ਬੋਰਡਾਂ ਦੇ ਰੰਗ ਢੰਗ ਦੇਖ ਲਓ। ਸੋ ਸਾਰੇ ਕੋਈ ਟੇਲਰ ਮਾਸਟਰ ਆ, ਦਰਜੀ ਆ, ਉਹਦੇ ਬੋਰਡ ਆ। ਆਹ ਹਸਪਤਾਲ ਦਾ ਬੋਰਡ ਆ, ਹਸਪਤਾਲ andhra pradesh ਫਿਰ ਰਹੇ ਹਾਂ ਅਸੀਂ। ਆਹ ਦੇਖ ਲਓ, ਆਹ ਦੇਖ ਲਓ ਸਾਰੇ ਆ ਜਿੰਨੀਆਂ ਦੁਕਾਨਾਂ ਨੇ। ਅਸੀਂ ਆ andhra pradesh 'ਚ ਖੜੇ ਆ। andhra pradesh ਦਾ ਬਹੁਤ ਵੱਡਾ ਸ਼ਹਿਰ ਆ। ਆ ਦੇਖੋ, ਬੱਸਾਂ ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਬੋਰਡ ਇਹਨਾਂ ਦੀ ਤੇਲਗੂ ਚ ਆ, ਤੇਲਗੂ ਚ ਬੋਰਡ, ਤੇਲਗੂ ਚ ਬੋਰਡ ਨੇ। ਉਹ ਪਾਸੇ ਲਿਖਿਆ ਹੋਇਆ ਵੀ ਤੇਲਗੂ ਚ ਆ। ਪਹਿਲਾਂ ਤੁਹਾਨੂੰ ਅਸੀਂ ਬੰਗਾਲ ਚ ਦਿਖਾਇਆ, ਬੰਗਾਲ ਵਾਲਿਆਂ ਦੇ ਜਿਹੜੇ ਬੋਰਡ ਨੇ ਬੱਸਾਂ ਦੇ, ਦਫ਼ਤਰਾਂ ਦੇ, ਸਾਰੇ ਉਹ ਬੋਰਡ ਜਿਹੜੇ ਹੈਗੇ ਆ, ਉਹ ਵੀ ਸਾਰੇ ਬੋਰਡ ਆ ਉਹਨਾਂ ਦੀ ਬੰਗਲਾ ਸੀਗਾ। ਫਿਰ Andhra Pradesh 'ਚ ਅਸੀਂ ਕਰਨਾਟਕਾ ਦੇ ਵਿੱਚ ਵੀ ਇਹੀ ਦੇਖ ਕੇ ਆਏ, ਤਾਮਿਲਨਾਡੂ ਦੇ ਵਿੱਚ ਵੀ ਇਹੀ ਦੇਖਿਆ। ਸਾਰੀਆਂ ਬੱਸਾਂ ਦੇ ਬੋਰਡ, ਪ੍ਰਾਈਵੇਟ ਬੱਸਾਂ ਜਾਂ ਸਰਕਾਰੀ ਬੱਸਾਂ ਨੇ, ਆ ਦੇਖ ਲਓ, ਸਾਰੀਆਂ ਬੱਸਾਂ ਦੇ ਬੋਰਡ ਨੇ ਜਿਹੜੇ ਉਹ ਉਹਨਾਂ ਦੀ ਆਪਣੀ ਮਾਂ ਬੋਲੀ ਦੇ ਵਿੱਚ ਬੋਰਡ ਨੇ। ਕੋਈ ਬੱਸ ਦਾ ਬੋਰਡ ਤੁਹਾਨੂੰ ਹੋਰ ਕਿਸੇ ਬੋਲੀ 'ਚ ਨਜ਼ਰ ਨਹੀਂ ਆਊਗਾ। ਜਿਹੜੇ ਕਈ ਵਿਦਵਾਨ ਬਹੁਤ ਵਿਦਵਾਨੀ ਘੋਟਦੇ ਹੁੰਦੇ ਆ ਨਾ, ਕਈ ਜੀ ਦੂਜਾ ਬੰਦਾ ਕਿੱਥੋਂ ਪੜ੍ਹੂਗਾ ਜੀ? ਆਹ ਦੇਖ ਲਓ, ਪਾਸੇ ਲਿਖਿਆ ਹੋਇਆ ਵੀ। ਕਈ ਵਿਦਵਾਨ ਵਿਦਵਾਨੀ ਘੋਟਦੇ ਹੁੰਦੇ ਆ ਵੀ ਦੂਜਾ ਬੰਦਾ ਕਿੱਥੋਂ ਪੜ੍ਹੂਗਾ ਜੀ। ਹੁਣ ਇਹਨਾਂ ਫੁੱਫੜਾਂ ਨੂੰ ਪੁੱਛਿਓ ਆ ਕੇ ਵੀ ਦੂਜਾ ਬੰਦਾ ਕਿਵੇਂ ਪੜ੍ਹੂਗਾ ਆ ਕੇ। ਇਹਦਾ ਜਾਣਦਾ ਵੀ ਨਹੀਂ ਜਲੇਬੀਆਂ ਜੀਆਂ ਕੋਈ ਪੜ੍ਹਨ ਮਾੜਾ ਮੋਟਾ, ਦੂਜੀ ਕੋਈ ਬੋਲੀ ਦਾ ਮਾੜੀ ਮੋਟੀ ਕੋਈ ਪੜ੍ਹ ਵੀ ਲਵੇ। ਸਿੱਖੋ ਇਹਨਾਂ ਤੋਂ। ਇਹ ਆ ਪਿਆਰ ਆਪਣੀ ਮਾਂ ਬੋਲੀ ਨੂੰ। ਵੱਡੇ ਤੋਂ ਵੱਡਾ ਬੋਰਡ ਸੜਕਾਂ ਦਾ, ਹਾਈਵੇ ਦਾ, ਛੋਟੀਆਂ ਸੜਕਾਂ ਦਾ, ਛੋਟੇ ਛੋਟਾ ਮੀਲ ਪੱਥਰ ਵੀ ਆ ਦੇਖ ਲਓ। Andhra Pradesh 'ਚ ਖੜੇ ਆ, ਇਹਨਾਂ ਦੀ ਤੇਲਗੂ ਦੇ ਵਿੱਚ ਹੀ ਹੈ।